ਦੇਖੋ ਜੀ, ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ। ਪਾਰਟੀਆਂ ਰਜਿਸਟਰ ਕਰਾ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ। ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ, ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ, ਇਹ ਤਾਂ ਪਬਲਿਕ ਤੇ ਹੈ। ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ। ਸੋ ਇਸ ਕਰਕੇ ਮੈਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ, ਬਹੁਤ ਉਪਜਾਊ ਹੈ। ਇੱਥੇ ਜੋ ਵੀ ਮਰਜ਼ੀ ਤੁਸੀਂ ਬੀਜ ਦਿਓ, ਉਹ ਉੱਗ ਪੈਂਦਾ, ਪਰ ਨਫ਼ਰਤ ਦੇ ਬੀਜ ਨਹੀਂ ਉੱਗਦੇ ਇੱਥੇ। ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ 'ਚ, ਪਰ ਸਾਡੇ ਨਹੀਂ ਹੁੰਦੀ। ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ, ਚਾਹੇ ਜੰਗੇ ਆਜ਼ਾਦੀ ਹੋਵੇ, ਚਾਹੇ ਹਰਾ ਇਨਕਲਾਬ ਹੋਵੇ। ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਹਰੇਕ ਨੂੰ ਹੱਕ ਹੈ ਜੀ। ਬਿਲਕੁਲ ਜੀ, ਦੇਖੋ ਪਤਾ ਕੀ ਹੈ, ਅਸੀਂ ਤਾਂ ਖਟਕੜ ਕਲਾਂ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿੱਥੇ ਬੁੱਤ ਲੱਗਿਆ, ਉੱਥੋਂ ਉਹਨਾਂ ਦੇ ਜੱਦੀ ਘਰ ਤੱਕ ਉਹਨੂੰ ਵੀ ਅਸੀਂ ਹੈਰੀਟੇਜ ਸਟਰੀਟ ਦੇ ਵਿੱਚ ਬਦਲ ਰਹੇ ਹਾਂ। ਆਲੇ ਦੁਆਲੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਸਾਰੀਆਂ ਫੋਟੋਆਂ ਜਾਂ ਉਹਨਾਂ ਦੀ ਜਿਹੜਾ ਜਿੰਨਾ ਉਹਨਾਂ ਦਾ ਸੰਘਰਸ਼ ਦਾ ਇਨਕਲਾਬੀ ਟਾਈਮ ਸੀ, ਉਹ ਸਾਰਾ ਫੋਟੋਆਂ ਰਾਹੀਂ ਦਰਸਾਵਾਂਗੇ। ਔਰ ਬਹੁਤ ਸੋਹਣੀ ਗੈਲਰੀ ਔਰ 3D ਉਹਦੇ 'ਚ ਇੱਕ ਮਿਊਜ਼ੀਅਮ ਬਣਾਇਆ। ਹਾਂ, 52 ਕਰੋੜ ਰੁਪਈਏ ਲਾ ਕੇ ਅਸੀਂ ਮਤਲਬ ਬਿਲਕੁਲ ਮੇਨ ਰੋਡ ਤੋਂ ਜਿੱਥੇ ਬੁੱਤ ਲੱਗਿਆ ਖਟਕੜ ਕਲਾਂ, ਉੱਥੋਂ ਅੰਦਰਲੇ ਘਰ ਤੱਕ, ਜਿਹੜਾ ਜੱਦੀ ਘਰ ਜਿੱਥੇ ਉਹਨਾਂ ਦੇ ਮੰਜਾ, ਜਿੱਥੇ ਸੰਦੂਕ, ਪੁਰਾਣੇ ਪੀੜ੍ਹੀ ਉਹ ਪਏ ਨੇ। ਸੋ ਤੁਸੀਂ ਦੇਖਿਆ ਹੋਣਾ ਏਅਰਪੋਰਟ ਵਾਲਾ ਬਹੁਤ ਸ਼ਾਨਦਾਰ, ਦੇਸ਼ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਐਡਾ ਵੱਡਾ ਬੁੱਤ ਲਾਇਆ ਹੋਇਆ ਤੇ 35 ਫੁੱਟ ਦਾ ਉਹ ਉੱਚਾ ਹੈਗਾ। ਤੇ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਜਿਹੜਾ ਵਿਰਸੇ ਨੂੰ ਅਸੀਂ ਭੁੱਲਣਾ ਨਹੀਂ, ਕਿਉਂਕਿ ਸਾਡੇ ਕੋਲ ਬੜਾ ਜਿਹਨੂੰ ਕਹਿੰਦੇ ਰਿਚ ਕਲਚਰ, ਅਮੀਰ ਕਲਚਰ ਪਿਆ ਸਾਡੇ ਕੋਲੇ, ਤੇ ਇਹਨੂੰ ਸੰਭਾਲ ਕੇ ਰੱਖਣਾ। ਠੀਕ ਹੈ ਜੀ, ਬਹੁਤ ਬਹੁਤ।
ਮਾਨ ਸਾਹਿਬ, ਪੋਲਿਟਿਕਸ ਨਾਲ ਰਿਲੇਟਡ ਇੱਕ ਸਵਾਲ ਹੈਗਾ। ਜਿਹੜੀ ਲੋਕਾਂ ਨੇ ਇੱਕ ਰੈਡੀਕਲ ਸੈਂਟੀਮੈਂਟ ਨੂੰ ਪੁਸ਼ ਕੀਤਾ ਸੀਗਾ ਪੰਜਾਬ ਦੇ ਵਿੱਚ ਬਹੁਤ, ਕੱਲ੍ਹ ਇੱਕ ਪਾਰਟੀ ਅਨਾਉਂਸ ਹੋਈ ਹੈਗੀ ਹੈ ਜਿਹੜੀ ਸਾਡੇ ਅੰਮ੍ਰਿਤਪਾਲ ਦੇ ਫਾਦਰ ਉਹਨਾਂ ਨੇ ਕੀਤੀ ਹੈਗੀ, ਉਹਨੂੰ ਤੁਸੀਂ ਦੇਖ ਕੇ ਕਿਵੇਂ ਦੇਖਦੇ ਹੋ? ਪੋਲਿਟਿਕਸ ਪਾਰਟੀ ਅਨਾਉਂਸ ਕੋਈ ਵੀ ਕਰ ਸਕਦਾ, ਪਰ ਜਿਸ ਤਰ੍ਹਾਂ ਦੇ ਸੈਂਟੀਮੈਂਟ ਨੂੰ ਉਹਨਾਂ ਨੇ ਪਹਿਲੇ ਵੀ ਪੁਸ਼ ਕੀਤਾ, ਬੜੀ ਹਿੰਸਾ ਹੋਈ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਫਿਰ ਉਸੇ ਉਹਨੂੰ ਰੈਡੀਕਲਾਈਜ਼ ਕਰਨ ਦੀ ਐਫਰਟ ਹੋ ਸਕਦਾ ਹੋਰ ਤਰੀਕੇ ਦੇ ਨਾਲ?
ਦੇਖੋ ਜੀ, ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ। ਪਾਰਟੀਆਂ ਰਜਿਸਟਰ ਕਰਾ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ। ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ, ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ, ਇਹ ਤਾਂ ਪਬਲਿਕ ਤੇ ਹੈ। ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ। ਸੋ ਇਸ ਕਰਕੇ ਮੈਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ, ਬਹੁਤ ਉਪਜਾਊ ਹੈ। ਇੱਥੇ ਜੋ ਵੀ ਮਰਜ਼ੀ ਤੁਸੀਂ ਬੀਜ ਦਿਓ, ਉਹ ਉੱਗ ਪੈਂਦਾ, ਪਰ ਨਫ਼ਰਤ ਦੇ ਬੀਜ ਨਹੀਂ ਉੱਗਦੇ ਇੱਥੇ। ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ 'ਚ, ਪਰ ਸਾਡੇ ਨਹੀਂ ਹੁੰਦੀ। ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ, ਚਾਹੇ ਜੰਗੇ ਆਜ਼ਾਦੀ ਹੋਵੇ, ਚਾਹੇ ਹਰਾ ਇਨਕਲਾਬ ਹੋਵੇ। ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਹਰੇਕ ਨੂੰ ਹੱਕ ਹੈ ਜੀ।
ਇੱਕ ਖਬਰ ਆਈ ਸੀ ਮਾਨ ਸਾਹਿਬ ਕਿ ਅੰਮ੍ਰਿਤਪਾਲ ਦੀ ਜਿਹੜੀ ਵਾਈਫ ਹੈ ਕਿਰਨਦੀਪ ਕੌਰ ਹੈ, ਉਹਨੇ ਉੱਥੇ ਡਿਬਰੂਗੜ੍ਹ ਜਾ ਕੇ ਕੁਝ ਮੀਟਿੰਗਸ ਕੀਤੀਆਂ, ਉਹ ਅਨਨੋਨ ਫੋਨ ਇਸਤੇਮਾਲ ਕੀਤੀ, ਉਹਦੀ ਇਨਕੁਆਇਰੀ ਦੇ ਬਾਰੇ ਥੋੜਾ ਕੋਈ ਦੱਸ।
ਉਹ ਤਾਂ ਦੇਖੋ ਸੈਂਟਰ ਸਰਕਾਰ ਨਾਲ ਰਿਲੇਟਡ ਹੈ, ਈਡੀ ਜਿਹੜੀ, ਨਹੀਂ, ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ, ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ 'ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਹੈ, ਐਨਆਈਏ ਕਰਦੀ ਰਹਿੰਦੀ ਹੈ। ਸੋ ਜੋ ਗਲਤ ਕਰੂਗਾ, ਜੋ ਗੈਰ ਕਾਨੂੰਨੀ ਕੰਮ ਕਰੂਗਾ, ਉਹ ਤਾਂ ਇੱਕ ਨਾ ਇੱਕ ਦਿਨ ਤਾਂ ਸ਼ਿਕੰਜੇ 'ਚ ਆਊਗਾ। ਫਿਰ ਕਬੀਰਾ ਤੇਰੀ ਝੋਂਪੜੀ ਗਲ ਕਟੇਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ।
Thank you sir, thank you. Sir ਨੇ ਬਾਖੂਬੀ ਦੱਸਿਆ।